ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੀ ਹਾਂ ਕਿ ਆਪ ਸਾਰੇ ਠੀਕ ਹੋਵੋਗੇ। ਅੱਜ ਆਪਾਂ ਤੁਹਾਨੂੰ ਬੀ ਸੇਪ ਗਲਾ ਜਿਹੜਾ ਆਮ ਨਾਰਮਲ ਗਲਾ ਸ਼ੇਪ ਆ ਜਿਹੜਾ ਆਪਾਂ ਦੱਸ ਰਹੇ ਹਾਂ ਤੁਹਾਨੂੰ ਅੱਜ। ਆ ਵੇਖੋ, ਇਹ ਆਪਾਂ ਫਾਲਤੂ ਕੱਪੜੇ ਤੇ ਚਿਪਿਆ ਹੋਇਆ ਹੈਗਾ। ਇਸ ਹੁਣ ਆਪਾਂ ਇਹਨੂੰ ਇਧਰੋਂ ਇੱਕੋ ਜਿਹਾ ਕਰਕੇ ਇਹਨੂੰ ਮੋੜ ਲੈਣਾ। ਪਹਿਲਾਂ ਟੱਕ ਲਾਵਾਂਗੇ ਆਪਾਂ ਵਿਚਾਲੇ ਦੇ, ਇਹਨੂੰ ਜਮਾ ਇੱਕੋ ਜਿਹਾ ਕਰਨਾ। ਇਸ ਤਰ੍ਹਾਂ ਕਰ ਲਿਆ। ਇਸ ਲੋਟ ਆਪਾਂ ਇਹਨੂੰ ਨੌ ਨਾਲ ਤੈਅ ਜਿਹੜੀ ਦੀ ਪਕਾ ਲਾਂਗੇ। ਹੁਣ ਆਪਾਂ ਜਿੰਨਾ ਗਲਾ ਤਿਆਰ ਕਰਨਾ, ਆਪਾਂ ਉਹ ਤੋਂ ਅੱਧਾ ਇੰਚ ਵੱਧ ਲੈ ਕੇ ਆਪਾਂ ਜਿਹੜਾ ਇਹ ਕਟਾਈ ਕਰਾਂਗੇ ਦੀ। ਜਿਵੇਂ ਹੁਣ ਮੈਂ ਛੇ ਇੰਚ ਤਿਆਰ ਕਰਨਾ ਗਾ ਗਲਾ, ਇਹਦੇ ਆਪਾਂ ਸਾਢੇ ਛੇ ਇੰਚ ਲਾਇਆ ਮੈਂ। ਸਾਢੇ ਛੇ ਇੰਚ ਤੇ ਮੈਂ ਨਿਸ਼ਾਨੀ ਲਾ ਲਈ। ਹੁਣ ਆਪਾਂ ਆਪਾਂ ਇਹਨੂੰ ਕੱਟ ਦਿਆਂਗੇ ਅੱਧੇ ਇੰਚ। ਆਪਾਂ ਹੁਣ ਤਾਂ ਜਿਹੜਾ ਇਹ ਉਹ ਹੈਗਾ ਆਪਾਂ ਕੱਪੜਾ ਲਾ ਦਾਂਗੇ ਇਹਨੂੰ। ਇਹਨੂੰ ਜਮਾ ਬਿਲਕੁਲ ਜਮਾ ਸਿੱਧਾ ਕੱਟਣਾ ਆਪਾਂ। ਸਿੱਧਾ ਕੱਟ ਲਿਆ। ਕੱਟ ਕੇ ਹੁਣ ਆਪਾਂ ਇਹਦੇ ਤੇ ਇੱਥੇ ਵਿਚਾਲੇ ਸੈਂਟਰ ਬਣਾ ਲਾਂਗੇ, ਟੱਕ ਲਾ ਲਾਂਗੇ। ਹੁਣ ਆਪਾਂ ਇਹਨੂੰ ਤੁਹਾਨੂੰ ਕਮੀਜ਼ ਤੇ ਜੜਨਾ ਦੱਸਦੇ ਆਂ। ਜਿਹੜਾ ਇਹ ਪਾਸਾ ਹੈਗਾ ਮੇਰੇ ਕੋਲ ਕਮੀਜ਼ ਦਾ ਕਟਾਈ ਕਰੀ ਹੋਈ ਹੈ। ਆ ਹੁਣ ਆਪਣਾ ਜਿਹੜਾ ਕਮੀਜ਼ ਹੈ, ਇਹਦਾ ਆਪਾਂ ਪੀਸ ਜਿਹੜਾ ਮੂਰਲਾ ਉੱਤੇ ਆਪਾਂ ਕਰਿਆ ਹੋਇਆ, ਇਹਦਾ ਸੈਂਟਰ ਬਣਿਆ ਹੋਇਆ। ਹੁਣ ਆਪਾਂ ਇਹ ਕੱਟ ਨੂੰ ਜਿਹੜਾ ਆਹ ਕੱਟ ਆਪਾਂ ਇਹ ਕੱਟ ਦੇ ਉੱਪਰ ਇਸ ਤਰ੍ਹਾਂ ਧਰਾਂਗੇ। ਜਿਹੜੀ ਕਮੀਜ਼ ਦਾ ਪਾਸਾ ਧਰਨਾ ਆਪਾਂ, ਉਹ ਸਿੱਧਾ ਪਾਸਾ ਉੱਪਰ ਹੋਵੇ ਤੇ ਗਲੇ ਦਾ ਪੁੱਠਾ ਪਾਸਾ ਉੱਪਰ ਹੋਵੇ, ਇਸ ਤਰ੍ਹਾਂ। ਹੁਣ ਆਪਾਂ ਕੀ ਕਰਨਾ, ਇੱਥੋਂ ਆਪਾਂ ਐਂਚੀ ਟੇਪ ਨਾਲ ਮਿਣਾਂਗੇ ਵੀ ਆਪਣਾ ਗਲਾ ਸਹੀ ਟਿਕਿਆ ਕਿ ਨਾ। ਇਧਰੋਂ ਆਪਾਂ ਸਾਢੇ ਤਿੰਨ ਇੰਚ ਤੋਂ ਇੱਕ ਪੁਆਇੰਟ ਘੱਟ ਹੈਗਾ। ਹੁਣ ਆਪਾਂ ਇੱਧਰ ਵੀ ਮਿਣਾਂਗੇ, ਇੱਧਰ ਵੀ ਜਮਾ ਸਹੀ ਹੈ। ਹੁਣ ਆਪਾਂ ਕੀ ਕਰਨਾ, ਇਹਦੇ ਵਿੱਚ ਸਿਲਾਈ ਨਹੀਂ ਲਾਉਣੀ ਆਪਾਂ। ਇੱਕ ਇਹਨਾਂ ਦਾ ਇਹਦਾ ਤੁਹਾਨੂੰ ਸਿਲਾਈ ਤੋਂ ਬਿਨਾ ਗਲਾ ਜੜਨ ਦਾ ਇੱਕ ਤਰੀਕਾ ਦੱਸਦੇ ਹਾਂ। ਹੁਣ ਆਪਣੇ ਕੋਲੇ ਜਿਵੇਂ ਲਾ ਲਓ ਤਰਪਾਈ ਵਾਲੀਆਂ ਸੂਈਆਂ ਲੈ ਲਓ ਜਾਂ ਤਾਂ ਜਾਂ ਜਿਵੇਂ ਹੁਣ ਆਪਣੇ ਹੁੰਦੇ ਨੇ ਪੱਗ ਪਿੰਨ, ਪੱਗ ਪਿੰਨ ਵੀ ਲੱਗ ਜਾਂਦੇ। ਆਪਾਂ ਇੱਥੇ ਤੁਹਾਨੂੰ ਦੋ ਪੱਗ ਪਿੰਨ ਲਾ ਕੇ ਸਿਲਾਈ ਕਰਕੇ ਦਿਖਾਵਾਂਗੇ। ਆ ਵੇਖੋ, ਆ ਪੱਗ ਪਿੰਨ ਨੇ। ਇਹ ਪੱਗ ਪਿੰਨ ਆਪਾਂ ਇਸ ਤਰ੍ਹਾਂ ਲਾ ਕੇ ਗਲੇ ਨੂੰ ਜੜ ਲਾਂਗੇ। ਗਲੇ 'ਚ ਵਲ ਵੀ ਨਹੀਂ ਪੈਂਦਾ ਤੇ ਕੱਪੜਾ ਵੀ ਇੱਕੋ ਜਿਹਾ ਰਹਿੰਦਾ। ਜਿੱਥੇ ਆਪਾਂ ਕੇਰਾਂ ਰੱਖਤਾ ਗਲਾ, ਆਪਣਾ ਗਲਾ ਉੱਥੇ ਹੀ ਪਿਆ ਰਹੂਗਾ। ਹੁਣ ਆਪਾਂ ਚਲੋ ਤੁਹਾਨੂੰ ਲਾ ਕੇ ਦਿਖਾ ਰਹੇ ਹਾਂ ਸਿਲਾਈ। ਬੁਕਰਮ ਦੇ ਆਪਾਂ ਨਾਲ ਨਾਲ ਸਿਲਾਈ ਲਾਉਣੀ ਆ, ਆਪਾਂ ਇਹਦੇ ਉੱਪਰ ਸਿਲਾਈ ਨਹੀਂ ਲਾਉਣੀ।
ਵੇਖੋ, ਇਧਰੋਂ ਵੀ ਗਲਾ ਆਪਣਾ ਬਿਲਕੁਲ ਸਹੀ ਆ, ਟਿਕਿਆ ਹੋਇਆ ਉੱਪਰੋਂ, ਫਰਕ ਨਹੀਂ ਪੈਂਦਾ ਹੈਗਾ, ਇਹਦੇ ਨਾਲ ਜਮਾ ਸਹੀ ਰਹਿੰਦਾ ਪੱਗ ਪਿੰਨਾਂ ਦੇ ਨਾਲ ਗਲਾ ਆਪਣਾ। ਹੁਣ ਆਪਾਂ ਇਹਨੂੰ ਕੱਢ ਲਾਂਗੇ ਬਾਹਰ। ਆ ਵੇਖੋ ਜੀ, ਨਾ ਆਪਣਾ ਇੱਧਰਲਾ ਕੱਪੜੇ 'ਚ ਕੋਈ ਵਾਲ ਹੈਗਾ, ਇੱਧਰ ਵੀ ਵਾਲ ਹੈ ਨਹੀਂਗਾ ਤੇ ਇੱਧਰ ਵੀ ਕੋਈ ਵਾਲ ਨਹੀਂ, ਜਮਾ ਆਪਣਾ ਇੱਕੋ ਜਿਹਾ। ਹੁਣ ਆਪਾਂ ਕੀ ਕਰਾਂਗੇ, ਇਹਦੇ ਨਾਲ ਨਾਲ ਆਪਾਂ ਕੱਪੜਾ ਰੱਖ ਕੇ ਪੈਰ ਪੈਰ ਦਾ ਤੇ ਆਪਾਂ ਇਹਨਾਂ ਨੂੰ ਕੱਟ ਲਾਂਗੇ। ਆ ਵੇਖੋ ਜੀ, ਹੁਣ ਜਿਹੜਾ ਆਪਾਂ ਇਹ ਚਾਰ ਸਪੇਰਾ ਕੱਟ ਲਿਆ, ਕੱਟ ਕੇ ਆਪਾਂ ਹੁਣ ਇਹ ਤੇ ਟੱਕ ਲਾਉਣੇ ਨੇ ਇਸ ਤਰ੍ਹਾਂ। ਇਹ ਧਿਆਨ ਰੱਖਣਾ ਵੀ ਆਪਾਂ ਸਿਲਾਈ ਤੋਂ ਪਿੱਛੇ ਪਿੱਛੇ ਟੱਕ ਲਾਉਣੇ ਆ, ਸਿਲਾਈ ਵੀ ਆਪਣੀ ਕੱਟੀ ਨਾ ਜਾਵੇ ਜਿਹੜੀ ਸਿਉਣ ਲਾਈ ਹੈ। ਇਹਦੇ ਨਾਲ ਸ਼ੇਪ ਬਹੁਤ ਵਧੀਆ ਬਣਦੀ ਹੈ, ਨਾਲ ਤਾਂ ਗਲੇ 'ਚ ਖਿੱਚ ਜੀ ਨਹੀਂ ਪੈਂਦੀ ਅੰਦਰੋਂ ਕੱਪੜੇ ਦੀ, ਤੇ ਨਾਲੇ ਵਧੀਆ ਗਲਾ ਜਿਹੜਾ ਇਹ ਆਸਾਨੀ ਦੇ ਨਾਲ ਮੁੜ ਜਾਂਦਾ। ਹੁਣ ਆਪਾਂ ਟੱਕ ਲਾ ਲਏ ਨੇ। ਹੁਣ ਆਪਾਂ ਵੱਡਾ ਵੱਖਾ ਕਰਕੇ ਇਹਨੂੰ ਉਲਟੀ ਸਾਈਡ ਆਪਾਂ ਮੋੜ ਕੇ ਇਸ ਤਰ੍ਹਾਂ, ਇਹ ਇਸ ਤਰ੍ਹਾਂ ਮੋੜ ਕੇ ਆਪਾਂ ਇਹ ਤੇ ਸਿਲਾਈ ਲਾ ਲਾਂਗੇ। ਆਹ ਵੇਖੋ ਜੀ, ਆਪਣਾ ਜਮਾ ਆਸਾਨੀ ਦੇ ਨਾਲ ਗਲਾ ਜਿਹੜਾ ਉਹ ਮੁੜ ਰਿਹਾ, ਕਿਤੇ ਵੀ ਆਪਾਂ ਨੂੰ ਵਾਲ ਨਹੀਂ ਹੈਗੇ, ਬਸ ਆਪਾਂ ਨੂੰ ਸਿੱਧੀ ਸਿਲਾਈ ਹੀ ਲਾਉਣੀ ਆਪਾਂ। ਆ ਵੇਖੋ ਜੀ, ਆਪਣਾ ਗਲਾ ਜਿਹੜਾ ਬਣ ਕੇ ਤਿਆਰ ਹੋ ਗਿਆ। ਮੇਰੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇ ਕੋਈ ਨਵਾਂ ਆਇਆ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਲਾਈਕ ਜ਼ਰੂਰ ਕਰਨਾ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਲਈ।